ਪ੍ਰੋਫੈਸਰ ਆਫ ਸਿੱਖੀਜ਼ਮ, ਜਿਨ੍ਹਾਂ ਨੇ ਸਿੱਖ ਇਤਿਹਾਸ ਦੇ ਵਿੱਚ, ਸ- ਗੁਰਬਾਣੀ ਵਿੱਚ ਔਰ ਜਿਹੜਾ ਸਿੱਖ ਕੌਮ ਦਾ ਸਹੀ ਮੁਲਾਂਕਣ ਹੈ, ਉਹਨੂੰ ਕਰਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ। ਸਰਦਾਰ ਕਪੂਰ ਸਿੰਘ ਹੋਰਾਂ ਤੋਂ ਬਾਅਦ ਸਰਦਾਰ ਕਪੂਰ ਸਿੰਘ ਆਈਸੀਐਸ, ਬਹੁਤ ਹੀ ਸੁਲਝੇ ਹੋਏ ਵਿਦਵਾਨ, ਜਿਨ੍ਹਾਂ ਨੂੰ ਫਾਰਸੀ ਵਿੱਚ, ਪੰਜਾਬੀ ਵਿੱਚ ਔਰ ਇੰਗਲਿਸ਼ ਦੇ ਵਿੱਚ ਔਰ ਵੱਖ-ਵੱਖ ਧਰਮਾਂ ਦੇ ਵਿੱਚ ਬਹੁਤ ਡੂੰਘਾ ਮੁਤਾਲਿਆ ਔਰ ਅਧਿਐਨ ਕੀਤਾ ਦਾ ਸੀਗਾ। ਉਹਨਾਂ ਨੇ ਜਿਹੜੇ ਵੀ ਉਹਨਾਂ ਦੀ ਜਿਹੜੀ ਕਿਤਾਬ ਹੈ ਬਿਖ ਮਹਿ ਅੰਮ੍ਰਿਤ, ਬੜੇ ਕਮਾਲ ਦੇ ਸ਼ਬਦਾਂ ਦੇ ਵਿੱਚ ਉਹਨਾਂ ਨੇ ਵਿਆਖਿਆ ਕੀਤੀ ਹੈ। ਅੰਮ੍ਰਿਤ ਨੂੰ ਵੀ ਜੇ ਤੁਸੀਂ ਜ਼ਹਿਰ ਦੇ ਵਿੱਚ ਮਿਲਾ ਦੋਗੇ, ਉਹ ਵੀ ਜ਼ਹਿਰ ਬਣ ਜਾਏਗਾ। ਸਿੱਖੀ ਵਿੱਚ ਮਿਲਾਵਟ ਜਦੋਂ ਕੀਤੀ ਜਾਂਦੀ ਹੈ, ਮਿਲਾਵਟ ਹੋ ਜਾਂਦੀ ਹੈ, ਉਹ ਸਿੱਖੀ ਦਾ ਤੁਸੀਂ ਅੰਤ ਕਰ ਬੈਠਦੇ ਹੋ। ਰਾਜ ਕਰੇਗਾ ਖਾਲਸਾ ਔਰ ਵਿਸਾਖੀ ਆਫ ਗੁਰੂ ਗੋਬਿੰਦ ਸਿੰਘ। ਮੈਂ ਜਦੋਂ ਪ੍ਰੋਫੈਸਰ ਸੀਗਾ ਹੁਸ਼ਿਆਰਪੁਰ punjab ਯੂਨੀਵਰਸਿਟੀ ਕਾਲਜ ਵਿੱਚ, ਉਦੋਂ ਤੋਂ ਮੇਰਾ ਮੇਲ ਪ੍ਰੋਫੈਸਰ ਸਰਦਾਰ ਕਪੂਰ ਸਿੰਘ ਹੋਰਾਂ ਨਾਲ ਹੋਇਆ। ਬੱਸ ਦੇ ਵਿੱਚ ਸਫ਼ਰ ਕਰਦਿਆਂ ਦੌਰਾਨ ਬੜੇ ਵਿਦਵਾਨ ਔਰ ਡਾਊਨ ਟੂ ਦਾ ਅਰਥ ਸੀਗੇ, ਜਿਨ੍ਹਾਂ ਨੇ ਸਿੱਖ ਕੌਮ ਦੀ ਹੋਣੀ ਨੂੰ ਘੜਨ ਵਾਸਤੇ ਪੂਰਾ ਜ਼ੋਰ ਲਗਾਇਆ। ਪਰ ਅਫਸੋਸ ਹੈ ਕਿ ਸਾਡੇ ਸਿੱਖਾਂ ਦੇ ਵਿੱਚ ਵਿਦਵਾਨਾਂ ਦੀ ਕਦਰ ਉਹ ਨਹੀਂ ਹੈਗੀ ਹੈ ਜਿਹੜੀ ਹੋਣੀ ਚਾਹੀਦੀ ਹੈ। ਔਰ ਉਸ ਤੋਂ ਵੀ ਵੱਧ ਇਹ ਹੈ ਕਿ ਸਰਦਾਰ ਕਪੂਰ ਸਿੰਘ ਹੋਰੀ ਇੰਨੀ ਸਟੱਡੀ ਕਰਦੇ ਸੀਗੇ। ਮੈਂ ਜਦੋਂ ਯੂਨੀਵਰਸਿਟੀ 'ਚ ਪੜ੍ਹਦਾ ਸੀ ਇੱਥੇ punjab ਯੂਨੀਵਰਸਿਟੀ ਚੰਡੀਗੜ੍ਹ 'ਚ, ਮੈਂ ਉਹਨਾਂ ਨੂੰ ਦੇਖਦਾ ਰਿਹਾ, ਉਹ ਰਾਤ ਦੇ ਨੌਂ ਵਜੇ ਤੱਕ ਮੇਰੇ ਨਾਲ, ਮੈਂ ਵੀ ਜਦ ਤੱਕ ਲਾਇਬ੍ਰੇਰੀ ਬੰਦ ਨਹੀਂ ਹੋਣੀ, ਉਹ ਵੀ ਟੇਬਲ ਤੇ ਬੈਠੇ ਪੜ੍ਹ ਰਹੇ ਸੀਗੇ, ਪੜ੍ਹ ਰਹੇ ਹੁੰਦੇ। ਮੈਂ ਉਦੋਂ ਸਟੂਡੈਂਟ ਸੀਗਾ ਐਮਏ ਦਾ ਔਰ ਉਦੋਂ ਤੋਂ ਲੈ ਕੇ ਮੈਂ ਦੇਖਦਾ ਰਿਹਾ ਵਾਂ ਕਿ ਉਹਨਾਂ ਨੇ ਸਾਰੀ ਉਮਰ ਹੀ ਸਿੱਖ ਇਤਿਹਾਸ ਨੂੰ ਉਚਾਰਨ ਤੇ ਵਿ- ਪ੍ਰਗਟਾਉਣ ਦੇ ਵਿੱਚ ਲਗਾ ਦਿੱਤੀ। ਜੇ ਕਿ ਇਹ ਅ, ਅ, ਗਲਤ ਨਹੀਂ ਹੋਏਗਾ ਜੇ ਮੈਂ ਕਹਾਂ ਕਿ ਸਰਦਾਰ ਕਰਮ ਸਿੰਘ ਹਿਸਟੋਰੀਅਨ ਜਾਂ ਰਤਨ ਸਿੰਘ ਭੰਗੂ ਜਾਂ ਹੋਰ ਜਿਹੜੇ ਸਿੱਖ ਵਿਦਵਾਨ, ਭਾਈ ਗੁਰਦਾਸ ਤੋਂ ਬਾਅਦ ਜੇ ਕਿਸੇ ਨੇ ਇੰਨਾ ਡੂੰਘਾਈ ਵਿੱਚ ਜਾ ਕੇ ਮੁਤਾਲਿਆ ਕੀਤਾ ਹੈ, ਪ੍ਰਗਟਾਉਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹ ਸਰਦਾਰ ਕਪੂਰ ਸਿੰਘ ਸੀ, ਡਾਕਟਰ ਸਾਹਿਬ ਸਿੰਘ ਤੋਂ ਬਾਅਦ। ਡਾਕਟਰ ਸਾਹਿਬ ਸਿੰਘ ਨੇ ਵੀ ਬੜੀ ਬਹੁਤ ਵੱਡੀ ਦੇਣ ਹੈ ਉਹਨਾਂ ਦੀ ਇਤਿਹਾਸ ਦੇ ਵਿੱਚ ਵੀ, ਗੁਰਬਾਣੀ ਦੀ ਵਿਆਖਿਆ ਦੇ ਵਿੱਚ ਔਰ ਖਾਸ ਕਰਕੇ ਗੁਰਬਾਣੀ ਵਿਆਕਰਨ ਵਿੱਚ, ਗ੍ਰਾਮਰ ਦੇ ਵਿੱਚ ਜੋ ਉਹਨਾਂ ਨੇ ਪੁਲਾਂਘਾਂ ਪੁੱਟੀਆਂ ਨੇ, ਜੋ ਉਹਨਾਂ ਨੇ ਪੈੜਾਂ ਪਾਈਆਂ ਨੇ, ਉਹਦਾ ਕੋਈ ਮੁਕਾਬਲਾ ਨਹੀਂ ਹੈਗਾ।